ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਦੇ ਸਦਕਾ ਜੋ ਸ਼੍ਰੀਮਾਨ ਸੰਤ ਬਾਬਾ ਤਰਲੋਚਨ ਸਿੰਘ ਜੀ ਤਿਨਾਂ ਦੀ ਅਠੱਤੀਵੀਂ ਬਰਸੀ ਨੂੰ ਮੁੱਖ ਰੱਖਦਿਆਂ ਇਹ ਸਮਾਗਮ ਉਲੀਕੇ ਗਏ। ਅਸੀਂ ਪਹਿਲੇ ਵੀ ਇਸ ਗੱਲ ਤੇ ਵਿਚਾਰ ਕੀਤੀ ਕਿ ਸਤਿਗੁਰੂ ਨੇ ਜੋ ਸਾਨੂੰ ਇਹ ਸੇਵਾ ਬਖਸ਼ਿਸ਼ ਕੀਤੀ, ਆਪਾਂ ਇੱਕ ਮਹੀਨਾ ਜੋ ਸੇਵਾ ਕੀਤੀ, ਔਰ ਸਤਿਗੁਰੂ ਜਦੋਂ ਪ੍ਰਸੰਨ ਹੁੰਦੇ ਨੇ ਉਦੋਂ ਫਲ ਦਿੰਦੇ ਨੇ, ਔਰ ਸਤਿਗੁਰੂ ਜਦੋਂ ਪ੍ਰਸੰਨ ਹੁੰਦੇ ਨੇ ਤੇ ਆਪਾਂ ਆਪਾਂ ਮਨਾਂ ਦੇ ਅੰਦਰ ਪਹਿਲੇ ਤੋਂ ਹੀ ਕਈ ਆਸਾਂ ਲਗਾਉਂਦੇ ਹਾਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਉਣ ਵੇਲੇ ਸਾਡੀਆਂ ਆਪੋ ਆਪਣੀਆਂ ਅਰਦਾਸਾਂ ਮੰਗਾਂ ਅਸੀਂ ਮੰਗਦੇ ਹਾਂ, ਔਰ ਅੱਜ ਦਾ ਸਮਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਫਲ ਲੈਣ ਦਾ ਹੈ। ਅਸੀਂ ਵਿਚਾਰਦੇ ਹਾਂ ਕਿ ਸ਼ਾਇਦ ਜੋ ਅਸੀਂ ਮੰਗਾਂਗੇ ਇਹ ਫਲ, ਕਈ ਲੋਕ ਤੇ ਚਾਲੀ ਚਾਲੀ ਦਿਨ ਕਈ ਧਾਰਨਾਵਾਂ ਪੜ੍ਹਦੇ ਨੇ, ਨਿਯਮ ਰੱਖਦੇ ਨੇ, ਚਾਲੀ ਦਿਨ ਆਹ ਸੇਵਾ ਕਰੂੰਗਾ, ਚਾਲੀ ਦਿਨ ਆਹ ਪਾਠ ਕਰੂੰਗਾ, ਤੇ ਇਕਤਾਲੀਵੇਂ ਦਿਨ ਕੀ ਹੋਣਾ ਚਾਹੀਦਾ? ਮੇਰੀ ਅਰਦਾਸ ਪੂਰੀ ਹੋਣੀ ਚਾਹੀਦੀ ਹੈ। ਮੇਰਾ ਰਿਸ਼ਤਾ ਗੁਰੂ ਦੇ ਨਾਲ ਸ਼ੁਰੂਆਤ ਇੱਥੋਂ ਹੈ ਵੀ ਪਹਿਲਾਂ ਅਸੀਂ ਸੁਣਦੇ ਹਾਂ ਬਈ ਫਲਾਣੇ ਥਾਂ ਜਾਓ, ਮਨੋਕਾਮਨਾ ਪੂਰਨ ਹੋ ਜਾਂਦੀਆਂ ਨੇ। ਸਾਨੂੰ ਕੰਨੀ ਪੈਂਦੀ ਆਵਾਜ਼ ਵੀ ਮੈਂ ਫਲਾਣੇ ਥਾਂ ਗਿਆ, ਉਹ ਬਾਬਾ ਤੇ ਜਾਣੀ ਜਾਣ, ਅੰਦਰ ਦੀਆਂ ਜਾਣ ਗਿਆ, ਉੱਥੇ ਚਲੀਏ। ਅਸੀਂ ਸੁਣ ਕੇ ਜਾਂਦੇ ਹਾਂ।
ਫਿਰ ਸਾਡੀ ਧਾਰਨਾ ਕੀ ਬੱਝ ਜਾਂਦੀ ਹੈ? ਅਸੀਂ ਸੋਚਦੇ ਹਾਂ ਬਈ ਇਹ ਬਾਬੇ ਦੇ ਕੋਲ ਲੈ ਕੇ ਤੇ ਆਇਆ ਤੇ ਮੇਰੀ ਆਹ ਇੱਛਾ ਇਹ ਪੂਰੀ ਹੋ ਜਾਏ, ਵੀ ਬਾਬੇ ਕੋਲ ਤੂੰ ਮੈਨੂੰ ਲੈ ਕੇ ਤੇ ਆਇਆ, ਮਹਿਮਾ ਤੇ ਬੜੀ ਸੁਣੀ। ਅਸੀਂ ਕਹਿੰਦੇ ਹਾਂ ਨਾ ਵੀ ਤੇਰੀ ਬੜੀ ਮਹਿਮਾ ਸੁਣੀ। ਔਰ ਉਸੇ ਮਹਿਮਾ ਸੁਣਨ ਦੇ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜਿਸ ਵੇਲੇ ਉਹਨਾਂ ਨੇ ਇਸ ਜੀਵਨ ਦੇ ਅੰਦਰ ਪੈਰ ਧਰਿਆ ਹੈ, ਉਸ ਦਿਨ ਤੋਂ ਜਦੋਂ ਵੀ ਉਹ ਕਿਤੇ ਜਾਂਦੇ ਸੀ, ਲੋਕ ਬੜਾ ਕਹਿਣ ਵੀ ਤੇਰੀ ਬੜੀ ਮਹਿਮਾ ਸੁਣੀ ਬਾਬਾ ਨਾਨਕਾ, ਤੂੰ ਨਾਨਕ ਨਿਰੰਕਾਰੀ, ਸਾਰੇ ਪਾਸੇ ਤੈਨੂੰ ਤੈਨੂੰ ਦੂਸਰੇ ਚੀਨੇ ਮਚੀਨੇ ਲੋਕ ਵੀ ਨਾਨਕ ਲਾਮਾ ਕਹਿੰਦੇ ਨੇ, ਜਿਹੜੇ ਤਿੱਬਤੀ ਔਰ ਚਾਈਨੀਜ਼ ਤੇ ਜਿਹੜੇ ਇਹ ਬੁੱਧ ਧਰਮ ਨੂੰ ਮੰਨਣ ਵਾਲੇ ਨੇ, ਉਹਨਾਂ ਵਿੱਚ ਲਾਮਾ ਕਹਿੰਦੇ ਨੇ ਪ੍ਰਚਾਰਕ ਨੂੰ ਔਰ ਧਰਮ ਦੀ ਸੇਧ ਦਿਖਾਉਣ ਵਾਲੇ ਨੂੰ। ਔਰ ਉਹਨਾਂ ਦਾ ਅੱਜ ਵੀ ਦਲਾਈ ਲਾਮਾ ਹੈ। ਔਰ ਜਿਹੜੇ ਲੋਕ, ਜਿਹੜੇ ਗੁਰਸਿੱਖ ਖੋਜ ਕਰਨ ਵਾਲੇ ਉਧਰ ਪਾਸੇ ਜਾ ਕੇ ਆਏ ਨੇ, ਉਹ ਕਹਿੰਦੇ ਨੇ ਕਿ ਬਾਬਾ ਨਾਨਕ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹ ਲੋਕ ਨਾਨਕ ਲਾਮਾ ਕਹਿੰਦੇ ਨੇ। ਮਤਲਬ ਨਾਨਕ ਗੁਰੂ ਉੱਥੇ ਵੀ ਛਾਇਆ ਹੈ, ਉਹਨੂੰ ਉੱਥੇ ਵੀ ਉਹਦੇ ਪ੍ਰਚਾਰ ਦਾ ਅਸਰ ਹੈ। ਹੁਣ ਛਾਇਆ ਦਾ ਆਪਾਂ ਅਰਥ ਲੈਂਦੇ ਹਾਂ ਬਈ ਕਿਸੇ ਬੰਦੇ ਦੀ ਐਵੇਂ ਬੱਲੇ ਬੱਲੇ ਹੋ ਜਾਏ, ਪਰ ਨਹੀਂ, ਛਾਉਣ ਦਾ ਮਤਲਬ ਹੈ ਕਿ ਸੱਚ ਦੇ ਝੰਡੇ ਨੂੰ ਲੈ ਕੇ ਉਹਨਾਂ ਨੇ ਵੀ ਚੌਹਾਂ ਕੁੰਟਾਂ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਜਿਹੜਾ ਉਹਦੇ ਵਿੱਚ ਇਕੱਲੇ ਅਸੀਂ ਲੋਕ ਹੀ ਨਹੀਂ, ਹੋਰ ਵੀ ਲੋਕਾਂ ਨੇ ਉਸ ਤੋਂ ਰਹਿਮਤਾਂ, ਰੁਸ਼ਨਾਈਆਂ, ਗਿਆਨ ਪ੍ਰਾਪਤ ਕੀਤਾ ਹੈ। ਜਿਹੜੀ ਜਾਇਦਾਦ, ਜੋ ਜਾਇਦਾਦ ਸਾਡੇ ਵੱਡੇ ਪੁਰਖੇ ਸਾਨੂੰ ਦੇ ਕੇ ਗਏ, ਸਾਨੂੰ ਖੁਸ਼ੀ ਦਿੰਦੀ ਹੈ। ਅਸੀਂ ਕਹਿੰਦੇ ਹਾਂ ਉਹ ਵੀ ਫਲਾਣੇ ਬੰਦਿਆਂ ਦੇ ਤੇ ਇਸ ਤਰ੍ਹਾਂ ਦਾ ਹਿਸਾਬ ਕਿਤਾਬ ਹੈ ਵੀ ਫਲਾਣੇ ਜਿਹੜੇ ਗੁਰਮੁਖ ਨੇ, ਜਿਹੜੇ ਪਰਿਵਾਰ ਵਾਲੇ ਨੇ, ਉਹਨਾਂ ਕੋਲ ਤੇ ਜ਼ਮੀਨ ਜਾਇਦਾਦ ਬੜੀ ਹੈ, ਆਪਾਂ ਇਹ ਕਹਿੰਦੇ ਹਾਂ। ਪਰ ਉਹ ਜਾਇਦਾਦ ਉਹਨਾਂ ਦਾ ਪਿਓ ਪੁਰਖਾ ਵੱਡਾ ਵਡੇਰਾ ਦੇ ਗਿਆ, ਉਸ ਤੋਂ ਅੱਗੇ ਉਹਦਾ ਪੁੱਤਰ ਆ ਗਿਆ, ਉਹਦੇ ਪੁੱਤਰ ਨੇ ਉਦੋਂ ਦੁੱਗਣੀ ਬਣਾਈ, ਆਪਣੇ ਅੱਗੇ ਪੁੱਤਰ ਨੂੰ ਦੇ ਦਿੱਤੀ। ਹੁਣ ਉਦੋਂ ਤੀਸਰੀ ਪੀੜ੍ਹੀ ਆ ਗਈ, ਉਹ ਪੁੱਤਰ ਵੱਡਾ ਹੋਏਗਾ, ਉਹ ਵੀ ਵਧਾਏਗਾ। ਕੰਮਕਾਰ ਕਰਕੇ ਕੋਈ ਗਵਾਉਂਦਾ ਤੇ ਨਹੀਂ। ਸਿਆਣਾ ਲੋਕ ਉਸੇ ਨੂੰ ਕਹਿੰਦੇ ਨੇ ਜੋ ਬਣਾਉਂਦਾ ਹੈ, ਵਧਾਉਂਦਾ ਹੈ। ਔਰ ਗੁਰੂ ਸਾਹਿਬ ਦਾ ਮਾਰਗ ਹੀ ਸ਼ੁਰੂ ਖਾਲੀ ਥਾਂ ਤੋਂ ਆਉਂਦਾ ਵੀ ਜਦ ਸਭ ਕੁਝ ਮੁੱਕ ਜਾਏ ਉੱਥੋਂ ਸ਼ੁਰੂ ਹੈ। ਔਰ ਉਦੋਂ ਅੱਗੇ ਜਾਇਦਾਦ, ਮਤਲਬ ਇਹ ਚੱਲੀ ਜਾਏਗਾ, ਉਹਨਾਂ ਦਾ ਫਲ ਅਸੀਂ ਕਹਿੰਦੇ ਹਾਂ ਇਹਦੀ ਖੁਸ਼ੀ ਇਹ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅਕਾਲ ਪੁਰਖ ਜੋ ਵਾਹਿਗੁਰੂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਕਾਲ ਪੁਰਖ ਸ੍ਰੀ ਵਾਹਿਗੁਰੂ ਕਿਉਂ ਇਸ ਗੱਲ ਨੂੰ ਅਸੀਂ ਸਾਰੇ ਭਲੀ ਭਾਂਤ ਇੰਜ ਸਮਝਦੇ ਹਾਂ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਇਹਨਾਂ ਨੂੰ ਹੀ ਪੂਜਿਆ। ਆਪਾਂ ਕਵਾਂਗੇ ਕਿ ਗੁਰੂ ਨਾਨਕ ਸਾਹਿਬ ਇਹਨਾਂ ਨੂੰ ਪੂਜਣ ਵਾਲੇ ਕਿਵੇਂ ਹੋਏ, ਹਾਲਾਂਕਿ ਪਹਿਲਾਂ ਹੋਏ ਨੇ। ਗੁਰੂ ਨਾਨਕ ਸਾਹਿਬ ਦੀ ਸੁਰਤ ਸੋਚ ਇੱਥੇ ਹੈ, ਜਿਸ ਵੇਲੇ ਸਿੱਧਾਂ ਨੇ ਸਵਾਲ ਕੀਤਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ, ਦੱਸ ਤੈਨੂੰ ਇੰਨਾ ਗਿਆਨ ਦੇਣ ਵਾਲਾ, ਮਤ ਦੇਣ ਵਾਲਾ, ਇੰਨੀ ਉੱਚਤਮ ਸਿੱਧ ਕਹਿੰਦੇ ਸੀ ਵੀ ਸਾਡਾ ਇਹ ਚੇਲਾ ਬਣ ਜਾਏ ਤੇ ਬਹੁਤ ਪ੍ਰਚਾਰ ਕਰੇਗਾ। ਬਾਬੇ ਨਾਨਕ ਨੂੰ ਦੇਖ ਕੇ, ਉਹਦੇ ਪ੍ਰਚਾਰ ਨੂੰ ਸੁਣ ਕੇ, ਉਹਦੀ ਉਸ ਸਿਧਾਂਤਕ ਗੁਰਬਾਣੀ ਨੂੰ ਸੁਣ ਕੇ ਸਿੱਧ ਇੰਜ ਚਾਹੁੰਦੇ ਸੀ ਸਾਰੇ। ਇਸੇ ਕਰਕੇ ਉੱਥੇ ਚਰਚਾ ਹੋਈ ਹੈ, ਗੱਲ ਮਿੱਥੀ ਗਈ ਚਰਚਾ ਉੱਤੇ, ਜੋ ਹਰ ਗਿਆ ਉਹ ਚੇਲਾ ਬਣੇਗਾ, ਉਹ ਮੰਨੇਗਾ। ਉਹਨਾਂ ਵਿੱਚੋਂ ਮੰਗਲਨਾਥ ਔਰ ਇੱਕ ਦੋ ਹੋਰ ਜਿਨ੍ਹਾਂ ਦੇ ਨਾਮ ਆਉਂਦੇ ਨੇ, ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਸੱਚਾ ਮੰਨਿਆ, ਉਸ ਤਰ੍ਹਾਂ ਦਾ ਯੋਗ ਕਮਾਇਆ। ਉਹ ਵੀ ਨੌ ਨਾਥਾਂ ਦੇ ਵਿੱਚੋਂ ਚਾਰ ਨਾਥ ਨੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਸਿਰ ਮੱਥਾ ਨਤਮਸਤਕ ਹੋ ਕੇ ਝੁਕੇ। ਔਰ ਉਹ ਰਹਿਮਤ, ਉਹ ਕਿਰਪਾ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ, ਉਹ ਕਿਰਪਾ ਇਸੇ ਤਰ੍ਹਾਂ ਦੀ। ਅਸੀਂ ਗੱਲ ਕਰ ਰਹੇ ਸਾਂ ਗੁਰੂ ਦੇ ਵੱਲੋਂ ਫਲ ਦੇਣ ਦੀ। ਅਸੀਂ ਸੇਵਾ ਕਰਦੇ ਹਾਂ ਲੰਬਾ ਸਮਾਂ, ਔਰ ਆਪਾਂ ਇਹ ਵਿਚਾਰੋ ਕਿ ਹੁਣ ਅਸੀਂ ਜੋ ਗੁਰੂ ਦੀ ਸੇਵਾ ਕੀਤੀ ਹੈ, ਉਹ ਤੋਂ ਗੁਰੂ ਕੀ ਕਿੰਨਾ ਕੁ ਖੁਸ਼ ਹੋਇਆ, ਉਹਨੇ ਕੀ ਦਿੱਤਾ ਹੈ, ਕੀ ਦੇਣਾ ਹੈ, ਉਹਦੀ ਕੀ ਰਹਿਮਤ ਹੈ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਤੇ ਇਹ ਨਾ ਹੋਣ ਫਲ ਦੇਣ ਤੋਂ ਪਹਿਲਾਂ ਹੀ ਆਪਾਂ ਕਹਿ ਦਈਏ, ਮਹਾਰਾਜ ਮੈਨੂੰ ਤੇ ਇੰਨੇ ਪੈਸੇ ਚਾਹੀਦੇ ਨੇ, ਸੱਚੇ ਪਾਤਸ਼ਾਹ ਮੇਰਾ ਆਹ ਕੰਮ ਕਰਦੇ, ਵਾਹਿਗੁਰੂ ਮੇਰਾ ਉਹ ਕੰਮ ਕਰਦੇ। ਅਸੀਂ ਪਹਿਲਾਂ ਹੀ ਉਹਨਾਂ ਦੇ ਸ਼ਬਦ ਨੂੰ, ਉਪਦੇਸ਼ ਨੂੰ, ਉਹਨਾਂ ਦੇ ਗਿਆਨ ਦੇ ਫਲ ਨੂੰ ਲੈਣ ਤੋਂ ਪਹਿਲਾਂ ਜਾਇਦਾਦਾਂ ਬਣਦੀਆਂ ਰਹਿੰਦੀਆਂ ਨੇ, ਢਹਿੰਦੀਆਂ ਰਹਿੰਦੀਆਂ ਨੇ। ਮਿਹਨਤੀ ਔਰ ਸਿਰੜੀ ਮਨੁੱਖ, ਸਿੱਧਕੀ ਪੁਰਖ ਧਨਵਾਨ ਵੀ ਹੁੰਦੇ ਨੇ, ਜਾਇਦਾਦ ਵਾਲੇ ਵੀ ਹੁੰਦੇ ਨੇ, ਔਰ ਉਹਨਾਂ ਕੋਲ ਪਰਮੇਸ਼ਰ ਦਾ ਉੱਚਾ ਜੀਵਨ ਇੱਕ ਜਾਇਦਾਦ ਵਿੱਚ ਹੁੰਦਾ ਹੈ, ਉਹਨਾਂ ਦੀ ਸਫਲ ਹੈ। ਤਿਨਕੇ ਤੋਰੇ ਜੀਨ ਖੁਰਗੀਰ ਸਭ ਪਵਿੱਤ ਹੈ। ਉਹਨਾਂ ਦੇ ਘਰ ਦੇ ਵਿਚਲੀਆਂ ਸਭ ਚੀਜ਼ਾਂ ਸਭ ਪਵਿੱਤਰ ਨੇ, ਉਹ ਆਪ ਵੀ ਪਵਿੱਤਰ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨੀ ਉਹਨਾਂ ਨੂੰ ਫੋਲੋ ਕੀਤਾ, ਜੋ ਉਪਦੇਸ਼ ਨੂੰ ਲਿਆ।
ਗੁਰੂ ਸਾਨੂੰ ਖੁਸ਼ ਹੋ ਕੇ ਇਹ ਫਲ ਦਿੰਦਾ ਹੈ। ਅਸੀਂ ਕੀਰਤਨ ਸੁਣਿਆ, ਕਥਾ ਸੁਣ ਰਹੇ ਹਾਂ, ਅੱਗੇ ਵੀ ਸੁਣਾਂਗੇ। ਗੁਰ ਇਤਿਹਾਸ ਜੋ ਸਾਡਾ ਫਿਜ਼ੀਕਲ ਤੌਰ ਤੇ ਸਾਡੇ ਜੀਵਨ 'ਚ, ਸਿੱਖ ਕੌਮ ਦੇ ਜਗਤ ਵਿੱਚ ਜੋ ਕੁਝ ਬੀਤਿਆ ਵਾਪਰਿਆ, ਉਹਨੂੰ ਸੁਣ ਕੇ ਉਹਦੇ ਪ੍ਰਤੀ ਵੀ ਅਸੀਂ ਜਾਣੂ ਹੋਵਾਂਗੇ। ਇਹ ਹੈ ਗੁਰੂ ਦਾ ਫਲ। ਗੁਰੂ ਸਾਨੂੰ ਸਭ ਤੋਂ ਵੱਡਾ ਫਲ ਕੀ ਦਿੰਦਾ ਹੈ? ਸੋਝੀ, ਗਿਆਨ, ਸੁਰਤ। ਅਸੀਂ ਚੰਗੀ ਮੱਤ ਵਾਲੇ ਹੋ ਜਾਂਦੇ ਹਾਂ। ਸਾਡੀ ਮੱਤ ਜਿਹੜੀ ਹੈ ਉਹ ਬੈਲ ਬੁੱਧੀ ਤੋਂ ਸ੍ਰੇਸ਼ਟ ਬੁੱਧੀ ਬਣ ਜਾਂਦੀ ਹੈ। ਇਹ ਫਲ ਹੈ ਗੁਰੂ ਦਾ। ਪਰ ਜਦੋਂ ਅਸੀਂ ਕਹਿੰਦੇ ਹਾਂ ਇੰਨੀ ਸੇਵਾ ਪਹਿਲਾਂ ਹੀ ਧਾਰ ਕੇ ਸੇਵਾ ਕਰ ਤੋਹੇ ਨਿਹਕਾਮੀ, ਇਹ ਗੁਰੂ ਨਾਨਕ ਦਾ ਮਾਰਗ ਹੈ। ਜਿਹੜੇ ਲੋਕ ਕਹਿੰਦੇ ਨੇ ਸੇਵਾ ਕਰਕੇ ਮਨੋਕਾਮਨਾ ਪੂਰੀ ਸਾਡੀ ਹੋਈ, ਕਈ ਕਹਿੰਦੇ ਨੇ ਬਾਬਾ ਜੀ ਤੁਸੀਂ ਇਹ ਗੱਲ ਕਹੋ ਸਾਡੀ ਮਨੋਕਾਮਨਾ ਫਲਾਣੇ ਥਾਂ ਜਾ ਕੇ ਪੂਰੀ ਹੋਈ, ਇੰਜ ਕਹਿੰਦੇ ਨੇ ਕਈ ਲੋਕ। ਪਰ ਉਹਨਾਂ ਨੂੰ ਇਸ ਗੱਲ ਦੀ ਵਿਚਾਰ ਨਹੀਂ ਕਿ ਉਹ ਮਾਰਗ ਜਿਹਨੂੰ ਗੁਰੂ ਨਾਨਕ ਸਾਹਿਬ ਨੇ ਨਕਾਰਿਆ, ਉਹਨਾਂ ਨੇ ਕਿਹਾ ਕਿ ਪਰਮੇਸ਼ਰ ਨਾਲ ਪ੍ਰੇਮ ਕਰੋ, ਪ੍ਰੇਮ ਵਿੱਚ ਸਵਾਰਥ ਨਹੀਂ ਹੁੰਦਾ। ਸਵਾਰਥ ਵਿੱਚ ਪ੍ਰੇਮ ਨਹੀਂ ਹੁੰਦਾ ਤੇ ਪ੍ਰੇਮ ਵਿੱਚ ਸਵਾਰਥ ਨਹੀਂ ਹੁੰਦਾ। ਜਿੰਨੇ ਪ੍ਰੇਮੀ ਹੋਏ ਨੇ ਉਹ ਆਪਣਾ ਆਪ ਗਵਾ ਕੇ ਹੀ ਪ੍ਰੇਮੀ ਹੁੰਦੇ ਨੇ, ਔਰ ਜਿਹੜੇ ਸਵਾਰਥੀ ਨੇ ਉਹ ਉਹਨਾਂ ਨੇ ਆਪਣਾ ਆਪ ਬਚਾਇਆ, ਉਹਨਾਂ ਦੇ ਕੋਲ ਪ੍ਰੇਮ ਨਹੀਂ ਸੀ, ਸਵਾਰਥ ਸੀ। ਸਾਡੀ ਜ਼ਿਆਦਾ ਦੁਨੀਆ ਸਵਾਰਥੀ ਹੈ, ਇਸੇ ਕਰਕੇ ਸਾਨੂੰ ਸਵਾਰਥੀ ਚੰਗੇ ਲੱਗਦੇ ਨੇ, ਲੇਕਿਨ ਪ੍ਰੇਮੀ ਜਿਹੜੇ ਨੇ ਉਹ ਕੇਵਲ ਉਹਨਾਂ ਬਾਰੇ ਅਸੀਂ ਸੁਣਨਾ ਹੀ ਪਸੰਦ ਕਰਦੇ ਹਾਂ। ਆਪਾਂ ਪ੍ਰੇਮੀਆਂ ਬਾਰੇ ਕੇਵਲ ਸੁਣਨਾ ਪਸੰਦ ਕਰਦੇ ਹਾਂ, ਧਾਰਨ ਕਰਨਾ ਜਾਂ ਉਹਨਾਂ ਵਾਂਗੂ ਹੋ ਜਾਣਾ। ਜਿਵੇਂ ਬੁੱਲੇ ਸ਼ਾਹ ਪ੍ਰੇਮੀ ਹੋਇਆ, ਉਹ ਕਹਿੰਦਾ ਕਿ ਮੈਂ ਆਪਣੇ ਪਰਮੇਸ਼ਰ ਪਿਆਰੇ ਦੀ ਖਾਤਰ ਮੈਂ ਤੇ ਪੈਰੀਂ ਝਾਂਜਰਾਂ, ਉਹਨਾਂ ਟਾਈਮਾਂ ਵਿੱਚ ਇਹ ਇਸ ਗੱਲ ਦੀ ਨਿਸ਼ਾਨੀ ਸੀ, ਉਹਨਾਂ ਟਾਈਮਾਂ ਵਿੱਚ ਇਸ ਗੱਲ ਦਾ ਇੱਕ ਮਜ਼ਾਕ ਸੀ ਵੀ ਸਿੱਧੇ ਸਾਦੇ ਲੋਕ ਔਰ ਸੁੰਦਰ ਜੀਵਨ ਵਾਲੇ ਲੋਕ ਇਹਨਾਂ ਗੱਲਾਂ ਨੂੰ ਕੰਜਰਾਂ ਦੇ ਕੰਮ ਕਹਿੰਦੇ ਸੀ। ਤੇ ਬੁੱਲੇ ਸ਼ਾਹ ਕਹਿੰਦਾ ਕਿ ਜੇ ਮੈਂ ਝਾਂ ਘੁੰਗਰੂ ਪਾ ਲਏ ਤੇ ਫਿਰ ਤੇ ਲੋਕਾਂ ਨੇ ਮੈਨੂੰ ਕਹਿਣਾ ਹੈ ਤੇ ਵੀ ਕੰਜਰੀ ਹੈ ਜੋ ਪੈਰੀਂ ਝਾਂਜਰਾਂ ਪਾਈ ਫਿਰਦੀ ਹੈ, ਘੁੰਗਰੂ ਪਾਈ ਫਿਰਦੀ ਹੈ, ਸਿਆਣਾ ਬੰਦਾ ਤੇ ਨਹੀਂ ਪਾਉਂਦਾ। ਉਹ ਕਹਿੰਦੇ ਮੈਂ ਇਹ ਵੀ ਕਰਾਂਗਾ, ਮੈਂ ਲੋਕਾਂ ਦੀਆਂ ਇਹ ਵੀ ਗੱਲਾਂ ਸੁਣਾਂਗਾ। ਪਰ ਅੱਜ ਵੀ ਕੌਣ ਹੈ ਇਹੋ ਜਿਹਾ ਜਿਹੜਾ ਲੋਕਾਂ ਦੀਆਂ ਗੱਲਾਂ ਸੁਣੀ ਜਾਵੇ ਔਰ ਪਰਮੇਸ਼ਰ ਦੇ ਲੜ ਲੱਗਿਆ ਰਹੇ? ਲੋਕਾਂ ਦੀਆਂ ਗੱਲਾਂ ਸੁਣ ਕੇ ਤੱਤ ਚੜ੍ਹਦਾ, ਅਸੀਂ ਆਹ ਸੇਵਾ ਕਰਦੇ, ਲੋਕ ਸਾਨੂੰ ਆਹ ਕਹਿੰਦੇ, ਮੈਂ ਇੰਨਾ ਪਾਠ ਕਰਦਾ, ਉਹ ਲੋਕ ਮੈਨੂੰ ਆਹ ਕਹਿੰਦੇ। ਇਹ ਇਹ ਬੁੱਲੇ ਸ਼ਾਹ ਵਾਲੇ ਕੰਮ ਤੇ ਸੁਣਨ ਸੁਣਾਉਣ ਜੋਗੇ ਰਹਿ ਗਏ, ਧਾਰਨ ਕਰਨ ਜੋਗੇ। ਪ੍ਰੇਮ ਵਿੱਚ ਸਵਾਰਥ ਨਹੀਂ, ਔਰ ਜੇ ਸਵਾਰਥ ਹੈ ਤੇ ਪ੍ਰੇਮ ਨਹੀਂ ਹੋਏਗਾ, ਨਹੀਂ ਆ ਸਕਦਾ। ਪ੍ਰੇਮ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜਿੱਥੇ ਅਸੀਂ ਕਹੀਏ ਰੱਬਾ ਤੈਨੂੰ ਅਸੀਂ ਤਾਂ ਮੰਨਾਂਗੇ ਜੇ ਮੇਰੇ ਆਹ ਕੰਮ ਕਰ ਦੇਵੇਂ ਤੇ।
ਤੋ ਅੱਜ ਦੇ ਸਮੇਂ ਤੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਫਲ ਦਿੰਦੇ ਨੇ। ਉਹ ਫਲ ਹੈ, ਸ੍ਰੀ ਗੁਰੂ ਸਾਹਿਬ ਕਹਿੰਦੇ ਨੇ, ਪੂਜਹੁ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਸਤਿਗੁਰੂ ਕਹਿੰਦੇ ਨੇ ਕਿ ਐ ਪਿਆਰੇ, ਤੁਸੀਂ ਰਾਮਚੰਦਰ ਨੂੰ ਕਹਿੰਦੇ ਹੋਵੋਗੇ ਰਾਮ, ਤੁਸੀਂ ਲੋਕ ਕਿਸੇ ਹੋਰ ਦੇਵੀ ਦੇਵਤੇ ਨੂੰ ਨਾਮ ਰੱਖ ਕੇ, ਜਿਹੜੇ ਆਪਣੇ ਮਰਦ ਲੋਕ ਨੇ ਉਹ ਉਹ ਮੰਦਰਾਂ ਵਿੱਚ ਜਾਂ ਕਿਸੇ ਪੰਡਤ ਦੇ ਕੋਲ ਜਾਂਦੇ ਨੇ ਉਹਨਾਂ ਨੂੰ ਦਾਨ ਦਕਸ਼ਣਾ ਦੇਣ। ਤੇ ਦੂਸਰੇ ਨੰਬਰ ਤੇ ਜਿਹੜੀਆਂ ਸਾਡੀਆਂ ਮਾਈਆਂ ਬੀਬੀਆਂ ਨੇ, ਮਾਤਾਵਾਂ ਨੇ, ਉਹ ਉਹ ਵਰਤ ਰੱਖ ਕੇ ਆਪਣੀ ਹਾਜ਼ਰੀ ਲਵਾਉਂਦੀਆਂ ਨੇ ਦੇਵਤਿਆਂ ਨੂੰ। ਸੋਮਵਾਰ ਦਾ ਵਰਤ ਰੱਖ, ਦੂਸਰੇ ਵਰਤਾਂ ਨੂੰ ਰੱਖ ਕੇ ਆਪਣੀ ਹਾਜ਼ਰੀ ਘਰ ਬੈਠੇ ਹੀ ਲਗਵਾਉਂਦੇ ਨੇ। ਹਾਲਾਂਕਿ ਮਰਦ ਲੋਕ ਮੰਦਰ ਚਲੇ ਜਾਂਦੇ ਨੇ ਔਰ ਦੇਵਤੇ ਦੀ ਮੂਰਤੀ ਅੱਗੇ ਨਮਸਕਾਰ ਕਰ ਲੈਂਦੇ ਨੇ। ਵੀਰਵਾਰ ਵਾਲੇ ਦਿਨ ਕਈ ਲੋਕ ਕਬਰਾਂ ਦੇ ਉੱਤੇ ਜਾ ਕੇ ਮੱਥਾ ਟੇਕ ਕੇ ਦੀਵਾ ਜਗਾਉਂਦੇ ਨੇ, ਮਰਦ ਲੋਕ ਵੀ, ਕਈ ਬੀਬੀਆਂ ਵੀ। ਔਰ ਔਰਤਾਂ ਜਿਹੜੀਆਂ ਨੇ ਉਹ ਘਰ ਦੇ ਵਿੱਚ ਇਸ ਤਰ੍ਹਾਂ ਆਪਣੀ ਹਾਜ਼ਰੀ ਲਗਵਾਉਂਦੀਆਂ ਨੇ। ਪਰ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਿਧਾਂਤ, ਉਹਨਾਂ ਦਾ ਫਲ ਜੋ ਸਾਡੇ ਤੇ ਖੁਸ਼ ਹੋ ਕੇ ਸਾਨੂੰ ਗਿਆਨ ਔਰ ਸੁਰਤ ਦਿੰਦੇ ਨੇ, ਮੱਤ ਦੇ ਰਹੇ ਨੇ, ਉਹ ਮੱਤ ਕੀ ਕਹਿੰਦੀ ਹੈ? ਪੂਜੋ ਰਾਮ ਏਕ ਹੀ ਦੇਵਾ। ਇੱਕ ਰਾਮ ਜੋ ਰਮਿਆ ਪਰਮੇਸ਼ਰ ਹੈ ਸਾਰੇ ਪਾਸੇ, ਇੱਕ ਹੀ ਦੇਵ, ਉਹ ਇੱਕੋ ਹੀ ਹੈ, ਉਹਦੀ ਗਿਣਤੀ ਨਹੀਂ, ਉਹ ਬਹੁਤ ਟੁਕੜਿਆਂ ਵਿੱਚ ਨਹੀਂ ਵੰਡਿਆ ਹੋਇਆ। ਇੱਕ ਮੁਸਲਮਾਨ ਸ਼ਾਇਰ ਉਹ ਕਹਿੰਦੇ ਨੇ ਕਿ ਉਹ ਟੁਕੜਿਆਂ ਵਿੱਚ ਨਹੀਂ ਵੰਡਿਆ, ਇੱਕ ਹੈ, ਮਗਰ ਅਸੀਂ ਜਿੰਨੇ ਬੈਠੇ ਹਾਂ ਸਾਰਿਆਂ ਵਿੱਚ ਹੈ। ਅਸੀਂ ਕਿੰਨੇ ਟੁਕੜੇ ਹਾਂ, ਹਰ ਬੰਦੇ ਦੀ ਆਪਣੀ ਸੋਚ, ਹਰ ਬੰਦੇ ਦਾ ਆਪਣਾ ਨਿਸ਼ਾਨਾ, ਹਰ ਬੰਦੇ ਦੀ ਆਪਣੀ ਇੱਜ਼ਤ, ਪਰਸਨੈਲਿਟੀ, ਹਰ ਬੰਦੇ ਦੀ ਆਪੋ ਆਪਣੀ ਬੰਦੇ ਬੰਦੇ ਦੇ ਨਾਲ ਜੁੜੀ ਹੋਈ ਹੈ। ਆਪਾਂ ਜਿੰਨੇ ਵੀ ਬੈਠੇ ਹਾਂ, ਸਾਨੂੰ ਸਾਰਿਆਂ ਨੂੰ ਆਪਣੇ ਨਾਮ ਪਤਾ ਹੈ, ਥਾਂ ਪਤਾ ਹੈ, ਘਰ ਪਤਾ ਹੈ, ਸਭ ਕੁਝ ਪਤਾ ਹੈ। ਮਤਲਬ ਇੱਕ ਬੰਦਾ ਇੱਕ ਵਿਅਕਤੀਗਤ ਹੀ ਇੰਨਾ, ਔਰ ਇੰਨੇ ਬੰਦਿਆਂ ਵਿੱਚ ਵੀ ਉਹ ਮੁਸਲਮਾਨ ਕਹਿੰਦਾ ਕਿ ਉਹ ਇੰਨੇ।